ਅੱਜ ਅਸੀਂ ਵਾਰਡ ਨੰਬਰ ਬਾਰਾਂ ਬੀਬੀ ਅਮਰਜੀਤ ਕੌਰ ਦੇ ਹੱਕ ਦੇ ਵਿੱਚ ਇੱਥੇ ਕੰਪੇਨ ਕਰਨ ਆਏ ਹਾਂ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ, ਇਹਨੇ ਹਰ ਵਰਗ ਨੂੰ ਇੰਨਾ ਤੰਗ ਕੀਤਾ ਹੋਇਆ। ਤਿੰਨ ਸਾਲ ਹੋ ਗਏ ਹੈ ਇਸ ਸਰਕਾਰ ਨੂੰ ਚੱਲਦੇ ਤੇ ਤਿੰਨ ਸਾਲ 'ਚ ਇੱਥੇ ਇੱਕ ਇੱਟ ਤੱਕ ਨਹੀਂ ਲੱਗੀ। ਜਿੰਨੀ ਵੀ ਐਮਸੀ ਦੇ ਹੁੰਦੇ ਆ ਪੈਸਾ ਆਇਆ, ਉਹ ਸਿਰਫ ਕਾਂਗਰਸ ਸਰਕਾਰ ਦੇ ਹੁੰਦੇ ਆਇਆ। ਇਹਨਾਂ ਨੇ ਤਿੰਨ ਸਾਲ ਦੇ ਵਿੱਚ ਇੱਕ ਰੁਪਿਆ ਨਹੀਂ ਦਿੱਤਾ। ਰਹਿ ਗਏ ਅੱਗੇ ਦੋ ਸਾਲ, ਤਾਂ ਜਿਹੜੀ ਐਮਸੀ ਦੀ ਟਰਮ ਹੈ ਉਹ ਪੰਜ ਸਾਲ ਹੈ। ਤਾਂ ਅਸੀਂ ਹਰ ਬੰਦੇ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿਨ੍ਹਾਂ ਤੋਂ ਤਿੰਨ ਸਾਲ 'ਚ ਨਹੀਂ ਕੁਝ ਦੇ ਹੋਇਆ, ਉਹਨਾਂ ਨੇ ਦੋ 'ਚ ਕੀ ਦੇ ਦੇਣਾ? ਤਾਂ ਅੱਗੇ ਆਉਣ ਵਾਲਾ ਸਮਾਂ ਹਰ ਬੰਦੇ ਨੂੰ ਪਤਾ ਹੈ, ਕਾਂਗਰਸ ਸਰਕਾਰ ਦਾ ਆਉਣ ਵਾਲਾ ਸਮਾਂ ਹੈ। ਸੋ ਆਪਾਂ ਕਾਂਗਰਸ ਦੇ ਕੈਂਡੀਡੇਟਸ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ, ਤਾਂ ਕਿ ਜਿਹੜੇ ਆਪਣੇ ਅੱਗੇ ਆਉਣ ਵਾਲਾ ਭਵਿੱਖ ਹੈ, ਉਹਦੇ ਵਿੱਚ ਆਪਾਂ ਗੁਰਾਇਆਂ ਦੀ ਡਿਵੈਲਪਮੈਂਟ ਹੈ, ਉਹਨੂੰ ਵੱਡੇ ਪੱਧਰ ਤੇ ਕਰਾ ਸਕੀਏ।
ਅੱਜ ਅਸੀਂ ਬਹੁਤ ਹੀ ਮਹੱਤਵਪੂਰਨ ਜਿਹੜੀ ਇਲੈਕਸ਼ਨ ਦੇ ਵਿੱਚ ਵਿੱਚ ਹਾਂ। ਵਾਰਡ ਨੰਬਰ ਬਾਰਾਂ ਦੇ ਵਿੱਚ ਅਸੀਂ ਭੈਣ ਜੀ ਅਮਰਜੀਤ ਕੌਰ ਦੇ ਲਈ ਇਸ ਲੋਕਾਂ ਨੂੰ ਅੱਜ ਬੇਨਤੀ ਕਰਨ ਵਾਸਤੇ ਆਏ ਹਾਂ। ਮੈਂ ਮੀਡੀਆ 'ਚ ਕਈ ਖਬਰਾਂ ਇਸ ਤਰ੍ਹਾਂ ਦੀਆਂ ਦੇਖੀਆਂ ਜਿਹਦੇ ਵਿੱਚ ਝਾੜੂ ਆਮ ਆਦਮੀ ਪਾਰਟੀ ਇਸ ਗੱਲ ਦਾ ਪ੍ਰਚਾਰ ਕਰ ਰਹੀ ਹੈ, ਅਸੀਂ ਗੁਰਾਇਆਂ ਦੇ ਵਿੱਚ ਡਿਵੈਲਪਮੈਂਟ ਬਹੁਤ ਕੀਤੀ ਹੈ। ਮੈਂ ਇੱਥੇ ਆਮ ਲੋਕਾਂ ਨੂੰ ਦੱਸਣਾ ਚਾਹੁੰਦਾ ਜਾਂ ਆਪਣੇ ਵੋਟਰਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਐਸਟੀਪੀ ਹੈ, ਐਸਟੀਪੀ ਤਾਂ ਕਾਂਗਰਸ ਸਰਕਾਰ ਨੇ ਲੈ ਕੇ ਆਂਦਾ ਔਰ ਬਾਈ ਕਰੋੜ ਰੁਪਈਆ ਐਸਟੀਪੀ ਲਈ ਸਾਡੇ ਚੌਧਰੀ ਸਾਹਿਬ, ਬਹੁਤ ਹੀ ਸਤਿਕਾਰਯੋਗ ਮੈਂਬਰ ਪਾਰਲੀਮੈਂਟ, ਉਹਨਾਂ ਨੇ ਸਾਨੂੰ ਜਿਹੜਾ ਗੁਰਾਇਆਂ ਵਾਸਤੇ ਐਸਟੀਪੀ ਦੇ ਕੇ ਦੇ ਕੇ ਗਏ ਨੇ ਔਰ ਜਿਹੜਾ ਉਹਨਾਂ ਨੇ ਆਪਣੇ ਹੁੰਦੇ ਹੋਏ ਚੌਵੀ ਘੰਟੇ ਕੰਮ ਚਲਾ ਕੇ ਜਿਹੜਾ ਕੰਮ ਨੂੰ ਜਿਹੜਾ ਉਹ ਸਮਾਪਤ ਕੀਤਾ ਹੈ। ਅੱਜ ਜਿਹੜੇ ਕਾਂਗਰਸ ਦੇ ਕੀਤੇ ਹੋਏ ਕੰਮ, ਗਲੀਆਂ ਨਾਲੀਆਂ ਲਈ ਜਿੰਨੇ ਜਿੰਨੇ ਰੁਪਈਏ, ਜਿੰਨੇ ਅਹ, ਕੈਸ਼ ਜਿਹੜਾ ਇੱਥੇ ਗੁਰਾਇਆਂ ਦੇ ਵਿੱਚ ਆਇਆ, ਪੰਜਾਬ ਨਿਰਮਾਣ ਫੰਡ ਦੇ ਵਿੱਚ ਸਾਡੇ ਅਹ, ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਫੰਡ ਦਿੱਤੇ ਔਰ ਤੁਸੀਂ ਇੱਕ ਸੌ ਗਿਆਰਾਂ ਦਿਨ ਦਾ ਰਾਜ ਸਰਦਾਰ ਚਰਨਜੀਤ ਸਿੰਘ ਚੰਨੀ ਦਾ ਵੀ ਦੇਖਿਆ। ਅੱਜ ਜਿਹੜੇ ਕਾਂਗਰਸ ਦੇ ਦਿੱਤੇ ਹੋਏ, ਸ਼ੁਰੂ ਕੀਤੇ ਹੋਏ ਕੰਮ ਔਰ ਦਿੱਤਾ ਹੋਇਆ ਜਿਹੜਾ ਕਾਂਗਰਸ ਦਾ ਪੈਸਾ, ਉਹਨਾਂ ਦੇ ਕੰਮਾਂ ਦੇ ਫੀਤੇ ਕੱਟ-ਕੱਟ ਕੇ ਅੱਜ ਇਹ ਸਾਨੂੰ ਦੱਸ ਰਹੇ ਆ ਕਿ ਸਾਡੀ ਜਿਹੜੀ ਆ ਆਮ ਆਦਮੀ ਜਿਹੜੀ ਪਾਰਟੀ ਨੇ ਇਹ ਕੰਮ ਕੀਤੇ ਨੇ। ਸੋ ਇਹ ਅੱਜ ਇਹ ਗੱਲ ਵਿਚਾਰਨ ਦੀ ਹੈ ਵੀ ਮੁਹੱਲੇ ਦੀ, ਇਲਾਕੇ ਦੀ ਡਿਵੈਲਪਮੈਂਟ ਬਾਰੇ ਕਿਹੜੀ ਪਾਰਟੀ ਸੋਚਦੀ ਹੈ ਔਰ ਜੇ ਕਾਂਗਰਸ ਪਾਰਟੀ ਸੋਚਦੀ ਹੈ ਤਾਂ ਉਹਨੇ ਕਰਕੇ ਦਿਖਾਇਆ। ਤੇ ਸੋ ਮੇਰੀ ਬੇਨਤੀ ਬੇਨਤੀ ਹੈ ਸਾਰੇ ਵੋਟਰਾਂ ਨੂੰ ਕਿ ਬਾਰਾਂ ਨੰਬਰ ਵਾਰਡ ਦੇ ਵਿੱਚੋਂ ਆਪਾਂ ਭੈਣ ਜੀ ਅਮਰਜੀਤ ਕੌਰ ਨੂੰ ਵੱਧ ਤੋਂ ਵੱਧ ਵੋਟਾਂ ਜਿਤਾ ਕੇ ਆਪਾਂ ਕੌਂਸਲ ਦੇ ਵਿੱਚ ਭੇਜਣਾ, ਤਾਂ ਜੋ ਅਸੀਂ ਇੱਥੇ ਆਪਣੀ ਕੌਂਸਲ ਬਣਾ ਸਕੀਏ ਤੇ ਇਹ ਗੁਰਾਇਆਂ ਦਾ ਜਿਹੜਾ ਇਸੇ ਤਰ੍ਹਾਂ ਨਿਰੰਤਰ ਆਪਣਾ ਵਿਕਾਸ ਆਪਾਂ ਕਰ ਸਕੀਏ। ਵੋਟਰਾਂ ਦਾ, ਵਾਰਡ ਨੰਬਰ ਬਾਰਾਂ ਦੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਇੱਥੇ ਸਾਡੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਬੇਟੇ ਨਵਜੀਤ ਜੀ ਆਏ ਆ, ਉਹ ਵੀ ਤੁਹਾਨੂੰ ਬੇਨਤੀ ਕਰਨ ਆਏ ਨੇ ਔਰ ਇਹਨਾਂ ਦਾ ਵੀ ਸਾਡੇ ਜਿਹੜੇ ਇਲਾਕੇ ਦੇ ਲਈ ਬੜਾ ਸਹਿਯੋਗ ਹੈ।
ਸੋ ਸਭ ਨੂੰ ਫੇਰ ਇੱਕ ਵਾਰੀ ਬਹੁਤ ਅਹ, ਦਿਲੋਂ ਬੇਨਤੀ ਹੈ ਵੀ ਇੱਕ ਇੱਕ ਵੋਟ ਜਿਹੜੀ ਹੈ ਕਾਂਗਰਸ ਦੇ ਚੋਣ ਨਿਸ਼ਾਨ ਪੰਜੇ ਤੇ ਲਾ ਕੇ ਆਪਾਂ ਇੱਥੇ ਕੌਂਸਲ ਜਿਹੜੀ ਹੈ ਕਾਂਗਰਸ ਦੀ ਬਣਾਉਣੀ ਹੈ। ਬਹੁਤ ਬਹੁਤ ਧੰਨਵਾਦ।